ਜੇ ਕੋਈ ਮਰੀਜ਼ ਸਾਡੇ ਹਸਪੀਟਲ ਵਿੱਚ ਇਲਾਜ ਕਰਵਾਉਣ ਲਈ ਆਉਂਦਾ ਹੈ, ਤਾਂ ਉਸ ਦੇ ਨਾਲ ਕੋਈ ਵੀ ਰਿਲੇਟਿਵ ਹੁੰਦਾ ਹੈ, ਉਹਦਾ ਖਾਣਾ, ਰਹਿਣ ਬਹਿਣ ਦਾ ਪ੍ਰੋਪਰ ਪ੍ਰਬੰਧ ਕੀਤਾ ਜਾਂਦਾ ਹੈ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਕੀਤੀ ਜਾਂਦੀ। ਖਾਸ ਕਰਕੇ ਆਰਮੀ ਮੈਨ ਜੋ ਕਿ ਸਾਡੇ ਦੇਸ਼ ਦੀ ਸੇਵਾ ਕਰਦੇ ਨੇ, ਫੌਜੀ ਵੀਰ ਸੇਵਾ ਮੁਕਤ ਹੋ ਕੇ ਆਉਂਦੇ ਨੇ, ਉਹਨਾਂ ਦਾ ਸਪੈਸ਼ਲ ਖਾਸ ਧਿਆਨ ਰੱਖਿਆ ਜਾਂਦਾ ਹੈ। ਉਹਨਾਂ ਨੂੰ ਪ੍ਰੋਪਰ ਖਾਣਾ ਵਗੈਰਾ, ਉਹਨਾਂ ਦੇ ਰਿਲੇਟਿਵ ਨੂੰ ਵੀ ਨਾਲ ਖਾਣਾ ਦਿੱਤਾ ਜਾਂਦਾ ਹੈ ਅਤੇ ਪ੍ਰੋਪਰ ਰੂਮ ਵਗੈਰਾ ਵਧੀਆ ਦਿੱਤੇ ਜਾਂਦੇ ਨੇ। ਵੀ ਜੋ 70 ਸਾਲ ਤੋਂ ਉੱਪਰ ਦਾ ਮਰੀਜ਼ ਹੈ, ਉਹ ਸਿੱਧਾ ਹਸਪੀਟਲ ਆਪਣੇ ਕੋਲੇ ਆ ਸਕਦਾ ਹੈ। ਆਪਣੇ ਹਸਪੀਟਲ ਵਿੱਚ ਉਸ ਦਾ ਪ੍ਰੋਪਰ ਕੇਅਰ ਕੀਤੀ ਜਾਊਗੀ, ਪ੍ਰੋਪਰ ਉਸ ਨੂੰ ਗਾਈਡ ਕੀਤਾ ਜਾਊਗਾ ਤੇ ਪ੍ਰੋਪਰ ਟ੍ਰੀਟਮੈਂਟ ਕੀਤਾ ਜਾਊਗਾ। ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੇਰੀ ਸਾਰੇ ਫੌਜੀ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣਾ ਹਸਪੀਟਲ ਹੈ ਜੀ, ਕ੍ਰਿਸ਼ਨਾ ਸੁਪਰ ਸਪੈਸ਼ਲਿਟੀ ਹਸਪੀਟਲ ਹੈ ਜੀ ਆਪਣਾ, ਜੋ ਕਿ ਮਾਨਸਾ ਰੋਡ ਤੇ ਹੈ, ਬਠਿੰਡਾ ਵਿੱਚ ਸਥਿਤ ਹੈ ਜੀ। ਆਪਣੇ ਹਸਪੀਟਲ ਵਿੱਚ ਸਾਰੀਆਂ ਸੁਪਰ ਸਪੈਸ਼ਲਿਟੀਜ਼ ਹੈਗੀਆਂ ਨੇ ਜੀ, ਗੈਸਟ੍ਰੋ, ਕਾਰਡੀਓਲੋਜੀ, ਹਾਰਟ ਦੇ, ਕੋਈ ਵੀ ਹਾਰਟ ਸੰਬੰਧੀ ਬਿਮਾਰੀ ਹੈ, ਕੋਈ ਹੱਡੀਆਂ ਦੀ ਬਿਮਾਰੀ ਹੈ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਪੇਟ ਦੀ ਬਿਮਾਰੀ ਹੈ, ਐਮਡੀ ਮੈਡੀਸਨ ਡਾਕਟਰ ਰਸ਼ਮੀਤ ਸਿੰਘ ਨੇ ਆਪਣੇ, ਬਹੁਤ ਵਧੀਆ ਨੇ ਸਾਰੇ ਡਾਕਟਰਸ। ਆਪਣੇ ਕੋਲ ਡਾਕਟਰਸ ਦੀ ਬਹੁਤ ਵਧੀਆ ਟੀਮ ਹੈ ਜੀ। ਚਮੜੀ ਦੇ ਨੇ ਆਪਣੇ ਕੋਲ ਡਾਕਟਰ, ਪਲਾਸਟਿਕ ਸਰਜਰੀ ਦੇ ਨੇ, ਨਿਊਰੋ ਸਰਜਨ ਵੀ ਨੇ ਆਪਣੇ ਕੋਲ ਡਾਕਟਰ। ਆਪਣੇ ਕੋਲੇ ECHS, Ayushman, TPA ਵਗੈਰਾ ਦੇ ਸਾਰੇ ਆਪਣੇ ਕੋਲੇ ਕਾਰਡ ਵਗੈਰਾ ਚੱਲ ਰਹੇ ਨੇ। ਅੱਗੇ ਤੋਂ ਸਾਰੀਆਂ ਜੋ ਵੀ ਹੁੰਦੀਆਂ, ਆਪਾਂ ਸਾਰਾ ਇਲਾਜ ਇਹਨਾਂ ਦੇ ਅੰਡਰ ਕਰਦੇ ਹਾਂ। ਆਯੁਸ਼ਮਾਨ ਚ ਵੀ ਕਰਦੇ ਹਾਂ, ECHS ਚ ਵੀ ਸਾਰਾ ਇਲਾਜ ਕਰਦੇ ਹਾਂ ਜੀ। ECHS ਦੀ ਜੇ ਆਪਾਂ ਗੱਲ ਕਰੀਏ ਤਾਂ ECHS ਵਿੱਚ ਕੋਈ ਵੀ ਜੋ 70 ਸਾਲ ਤੋਂ ਉੱਪਰ ਦਾ ਮਰੀਜ਼ ਹੈ, ਉਸ ਨੂੰ ਆਪਣਾ ਕੋਈ ਵੀ ਰੈਫਰਲ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈ। ਉਹ ਸਿੱਧਾ ਹਸਪੀਟਲ ਆਪਣੇ ਕੋਲੇ ਆ ਸਕਦਾ ਹੈ। ਆਪਣੇ ਹਸਪੀਟਲ ਵਿੱਚ ਉਸ ਦਾ ਪ੍ਰੋਪਰ ਕੇਅਰ ਕੀਤੀ ਜਾਊਗੀ, ਪ੍ਰੋਪਰ ਉਸ ਨੂੰ ਗਾਈਡ ਕੀਤਾ ਜਾਊਗਾ ਤੇ ਪ੍ਰੋਪਰ ਟ੍ਰੀਟਮੈਂਟ ਕੀਤਾ ਜਾਊਗਾ ECHS patient ਦਾ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੇਸ਼ੈਂਟ ਆਉਂਦਾ ਹੈ, 70 ਸਾਲ ਤੋਂ ਉੱਪਰ ਉਮਰ ਹੈ, ਤਾਂ ਉਹਨੂੰ ਰੈਫਰਲ ਲੈ ਕੇ ਆਉਣ ਦੀ ਲੋੜ ਨਹੀਂ ਹੈ ਜੀ। ਅਗਰ ਕੋਈ 70 ਸਾਲ ਤੋਂ ਘੱਟ ਹੈ ਤਾਂ ਉਸ ਨੂੰ ਰੈਫਰਲ ਆਪਣਾ MH hospital ਤੋਂ, ਮਿਲਟਰੀ ਹਸਪੀਟਲ ਤੋਂ ਲੈ ਕੇ ਆਉਣਾ ਪਵੇਗਾ। ਅਗਰ ਕੋਈ 70 ਸਾਲ ਤੋਂ ਉੱਪਰ ਹੈ ਤਾਂ ਉਸ ਨੂੰ ਨਹੀਂ ਲੈ ਕੇ ਆਉਣ ਦੀ ਲੋੜ ਹੈਗੀ। ਔਰ ਆਪਣੇ ਹਸਪੀਟਲ ਵਿੱਚ ਸਾਰੀਆਂ ਸਪੈਸ਼ਲਿਟੀਆਂ ਵਿੱਚ ECHS ਕਾਰਡ ਚੱਲਦਾ ਹੈ, ਆਯੁਸ਼ਮਾਨ ਕਾਰਡ ਵੀ ਆਪਣੇ ਕੋਲੇ ਚੱਲਦਾ ਹੈ। ਹਰੇਕ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ ਹੈ, ਹਰੇਕ ਬਿਮਾਰੀ ਦਾ ਬਿਲਕੁਲ ਕੈਸ਼ਲੈਸ ਇਲਾਜ ਹੈ ਜੀ ਆਪਣੇ ਕੋਲੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਸਭ ਨੂੰ। ਮੈਂ ਕ੍ਰਿਸ਼ਨਾ ਹਸਪੀਟਲ ਵਿੱਚ ECHS ਦੇ ਜਿੰਨੇ ਵੀ ਆਪਣੇ ਐਕਸ ਸਰਵਿਸਮੈਨ ਹੈ, ਇਹਨਾਂ ਦੀ ਸੇਵਾ ਲਈ ਮੈਨੂੰ ਉੱਥੇ ਨਿਯੁਕਤ ਕੀਤਾ ਗਿਆ ਹੈ। ਜੇ ਕਿਸੇ ਭੈਣ ਨੂੰ, ਭਰਾ ਨੂੰ ਕੋਈ ਦਿੱਕਤ ਹੈ ਤੇ ਤੁਸੀਂ ਨੰਬਰ ਨੋਟ ਕਰ ਸਕਦੇ ਹੋ, ਜੋ ਕਿ ਤੁਹਾਡੀਆਂ ਸੇਵਾਵਾਂ ਲਈ 24 ਘੰਟੇ ਉਪਲਬਧ ਰਹੇਗਾ। ਨੰਬਰ ਹੈ 92164 17000। ਧੰਨਵਾਦ ਜੀ। ਜਿਵੇਂ ਕਿ ECHS ਵਾਲੇ ਭੈਣ ਭਰਾਵਾਂ ਨੂੰ ਮੈਂ ਦੱਸਿਆ ਸੀ ਕਿ ਤੁਹਾਡੀਆਂ ਸੇਵਾਵਾਂ ਲਈ ਮੈਨੂੰ ਕ੍ਰਿਸ਼ਨਾ ਹਸਪੀਟਲ ਨੇ ਨਿਯੁਕਤ ਕੀਤਾ ਗਿਆ ਹੈ। ਜਿਵੇਂ ਕਿ ਕਿਸੇ ਭੈਣਾਂ ਨੂੰ ਕੋਈ ਜਨਾਨਾ ਬਿਮਾਰੀਆਂ ਨੇ, ਉਹ ਉਹਨਾਂ ਵਾਸਤੇ ਆਪਣੇ ਲਈ ਸਪੈਸ਼ਲ ਗਾਇਨੀ ਡਾਕਟਰ ਅਵੇਲੇਬਲ ਨੇ, ਠੀਕ ਹੈ। ਦੂਜੀ ਗੱਲ, ਜੇ ਮਰੀਜ਼ ਦੇ ਰਿਸ਼ਤੇਦਾਰਾਂ ਲਈ ਖਾਣਾ ਉਪਲਬਧ ਹੈ। ਤੀਜੀ ਗੱਲ, ICU, CCU, emergency, ਐਂਡ ਆਪਣਾ OT, ਸਾਰੀਆਂ ਆਪਣੀਆਂ ਸੇਵਾਵਾਂ 24 ਘੰਟੇ ਤੁਹਾਡੇ ਲੋਕਾਂ ਲਈ ਉਪਲਬਧ ਨੇ।
ICU, ਆਪਣੇ ਹਸਪੀਟਲ ਵਿੱਚ ਜਿੱਦਾਂ ਕਿ ਆਪਾਂ ਦੇਖਦੇ ਹਾਂ ICU, CCU, CCU ਮਤਲਬ ਕਾਰਡੀਅਕ ਕੇਅਰ ਯੂਨਿਟ ਇੱਕ ਸਪੈਸ਼ਲ ਬਣਾਈ ਹੋਈ ਹੈ। ਆਪਣੇ ਡਾਕਟਰ ਰੋਹਿਤ ਮੋਦੀ ਜੀ ਹੈ, ਜੋ ਕਿ ਹਾਰਟ ਦੇ ਸਪੈਸ਼ਲ ਨੇ। ਉਹਨਾਂ ਕੋਲ ਕਾਫੀ ਤਜਰਬਾ ਹੈ, ਕਾਫੀ ਐਕਸਪਰਟ ਡਾਕਟਰ ਨੇ ਆਪਣੇ ਡਾਕਟਰ ਰੋਹਿਤ ਮੋਦੀ ਜੀ। ਕਾਫੀ ਟਾਈਮ ਤੋਂ ਬਠਿੰਡਾ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਉਹਨਾਂ ਦੇ ਵੀ ਤੁਸੀਂ ਆ ਕੇ ਮਿਲ ਸਕਦੇ ਹੋ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, MD medicine doctor ਨੇ ਆਪਣੇ ਡਾਕਟਰ ਸ਼ਮੀਤ ਸਿੰਘ ਜੀ MD, ਨਾਲ ਉਹਨਾਂ ਨੇ ਫੈਲੋਸ਼ਿਪ ਉਹਨਾਂ ਕੋਲੇ ਆਪਣੀ ਨੈਫਰੋਲੋਜੀ ਦੀ ਵੀ ਹੈ, ਨੈਫਰੋ ਦੇ ਡਾਕਟਰ ਵੀ ਨੇ ਉਹ ਨਾਲ। ਸਾਰੇ ਪੇਸ਼ੈਂਟ ਦੀਆਂ ਸੇਵਾਵਾਂ ਨੈਫਰੋ 'ਚ ਵੀ ਦੇ ਰਹੇ ਨੇ, ਮੈਡੀਸਨ 'ਚ ਵੀ ਦੇ ਰਹੇ ਨੇ। ਉਸ ਤੋਂ ਬਾਅਦ ਜੇ ਅੱਗੇ ਆਪਾਂ ਡਾਕਟਰ ਹਰਪ੍ਰੀਤ ਸਿੰਘ ਸੋਢੀ ਦੀ ਗੱਲ ਕਰੀਏ ਤਾਂ ਹੱਡੀਆਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਤਾਂ ਉਸ ਬਾਰੇ ਉਹ ਸਾਰਾ ਇਲਾਜ ਕਰਦੇ ਨੇ। ਅੱਗੇ ਆਪਣੇ ਕੋਲੇ ਡਾਕਟਰ ਅਸ਼ਵਨੀ ਗਰੋਵਰ ਜੀ ਹੈਗੇ ਨੇ, ਜੋ ਕਿ ਨਿਊਰੋ ਸਰਜਨ ਨੇ। ਕਿਸੇ ਵੀ ਤਰ੍ਹਾਂ ਦੀ ਸਿਰ ਦੀ ਸੱਟ, ਰੀੜ੍ਹ ਦੀ ਹੱਡੀ ਦੀ ਸੱਟ, ਉਸ ਦਾ ਸਾਰਾ ਪ੍ਰੋਪਰ ਵਧੀਆ ਇਲਾਜ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜੇ ਆਪਾਂ ਅੱਗੇ ਗੱਲ ਕਰੀਏ ਤਾਂ ਡਾਕਟਰ ਜੋਤੀ ਭੱਲਾ ਗਰੋਵਰ ਨੇ ਆਪਣੇ ਕੋਲੇ, ਉਹ ਜੋ ਕਿ ਪਲਾਸਟਿਕ ਸਰਜਨ ਨੇ। ਪਲਾਸਟਿਕ ਸਰਜਨ ਤੌਰ ਤੇ ਪਲਾਸਟਿਕ ਦੀ ਹਰ ਤਰ੍ਹਾਂ ਦੀ ਸਰਜਰੀ ਕੀਤੀ ਜਾਂਦੀ ਹੈ ਆਪਣੇ ਹਸਪੀਟਲ ਵਿੱਚ, ਸਾਰੇ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ ਹੈ। ਜੇ ਉਸ ਤੋਂ ਅੱਗੇ ਆਪਾਂ ਗੱਲ ਕਰੀਏ ਤਾਂ ਆਪਣੇ ਕੋਲ ਡਾਕਟਰ ਵਿਪਨ ਗੋਇਲ ਜੀ ਨੇ, ਜੋ ਕਿ DM gastro ਨੇ, ਪੇਟ ਦੀਆਂ ਬਿਮਾਰੀਆਂ ਸੰਬੰਧੀ ਉਹਨਾਂ ਨੂੰ ਆ ਕੇ ਤੁਸੀਂ ਮਿਲ ਸਕਦੇ ਹੋ। ਜੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਡਾਕਟਰ ਸ਼ੀਨੂ ਸਿੰਗਲਾ ਗੋਇਲ ਨੇ ਆਪਣੇ ਕੋਲੇ, ਉਹ DM neurology ਦੇ ਨੇ। ਦਿਮਾਗ ਦੀ ਬਿਮਾਰੀ ਸੰਬੰਧੀ ਕੋਈ ਵੀ ਬਿਮਾਰੀ ਹੋਵੇ, ਉਸ ਰਿਗਾਰਡਿੰਗ ਤੁਸੀਂ ਮਿਲ ਸਕਦੇ ਹੋ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਆਪਣੇ ਕੋਲੇ ਡਾਕਟਰ VP Kalra ਜੀ ਨੇ, ਔਨਕੋ ਸਰਜਨ ਨੇ। ਕੈਂਸਰ ਦੀਆਂ ਬਿਮਾਰੀਆਂ ਦੀਆਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਰਜਰੀ ਹੋਵੇ, ਹੋਰ ਵੀ ਕੋਈ ਵੀ ਜਨਰਲ ਸਰਜਰੀ ਹੋਵੇ, ਉਹ ਸਾਰੀਆਂ ਸਰਜਰੀਜ਼ ਕਰਦੇ ਨੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਆਪਣੇ ਕੋਲੇ ਡਾਕਟਰ ਵਿਮੀ ਮੋਦੀ ਜੀ ਨੇ, ਜੋ ਕਿ MD dermatology ਦੇ ਨੇ। ਚਮੜੀ ਦੇ ਰੋਗਾਂ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਹੋਵੇ, ਉਸ ਰਿਗਾਰਡਿੰਗ ਆ ਕੇ ਉਹਨਾਂ ਨੂੰ ਮਿਲ ਸਕਦੇ ਹੋ ਤੁਸੀਂ। ਆਪਣੇ ਕੋਲੇ ਇੱਕ ਡਾਈਟੀਸ਼ੀਅਨ ਵਗੈਰਾ ਵੀ ਹੈਗੇ ਨੇ ਮੈਡਮ, ਜੋ ਡਾਈਟ ਰਿਗਾਰਡਿੰਗ ਆਪਾਂ ਨੂੰ ਕੰਸਲਟ ਕਰਦੇ ਨੇ।
ਅੱਖਾਂ ਦਾ
ਅੱਖਾਂ ਦਾ ਡਿਪਾਰਟਮੈਂਟ ਹੈ ਆਪਣੇ ਕੋਲੇ, ਅੱਖਾਂ 'ਚ ਡਾਕਟਰ ਕਸ਼ਿਸ਼ ਗੁਪਤਾ ਜੀ ਹੈ, ਜੋ ਕਿ ਆਪਣੇ ਹਸਪੀਟਲ ਵਿੱਚ ਅੱਖਾਂ ਦਾ ਡਿਪਾਰਟਮੈਂਟ ਦੇਖਦੇ ਨੇ। ਹਰ ਤਰ੍ਹਾਂ ਦੀ ਬਿਮਾਰੀ ਦਾ ਆਪਣੇ ਹਸਪੀਟਲ ਵਿੱਚ ਇਲਾਜ ਕੀਤਾ ਜਾਂਦਾ ਹੈ ਅਤੇ ਕਿਸੇ ਵੀ ਤਰ੍ਹਾਂ ਦੇ ਪੇਸ਼ੈਂਟ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਂਦੀ। ਸਾਡਾ TPA counter ਹੈ, ECHS counter ਹੈ, ਸਾਰੇ ਅਲੱਗ-ਅਲੱਗ ਬਣੇ ਹੋਏ ਜਾਂਦੇ ਆ। ਪੇਸ਼ੈਂਟ ਨੂੰ ਪ੍ਰੋਪਰ ਗਾਈਡੈਂਸ ਦਿੱਤੀ ਜਾਂਦੀ ਹੈ। ਜੇ ਕੋਈ ਮਰੀਜ਼ ਸਾਡੇ ਹਸਪੀਟਲ ਵਿੱਚ ਇਲਾਜ ਕਰਵਾਉਣ ਲਈ ਆਉਂਦਾ ਹੈ ਤਾਂ ਉਸ ਦੇ ਨਾਲ ਕੋਈ ਵੀ ਰਿਲੇਟਿਵ ਹੁੰਦਾ ਹੈ, ਉਹਦਾ ਖਾਣਾ, ਰਹਿਣ ਬਹਿਣ ਦਾ ਪ੍ਰੋਪਰ ਪ੍ਰਬੰਧ ਕੀਤਾ ਜਾਂਦਾ ਹੈ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਕੀਤੀ ਜਾਂਦੀ। ਖਾਸ ਕਰਕੇ ਆਰਮੀ ਮੈਨ, ਜੋ ਕਿ ਸਾਡੇ ਦੇਸ਼ ਦੀ ਸੇਵਾ ਕਰਦੇ ਨੇ, ਫੌਜੀ ਵੀਰ ਸੇਵਾ ਮੁਕਤ ਹੋ ਕੇ ਆਉਂਦੇ ਨੇ, ਉਹਨਾਂ ਦਾ ਸਪੈਸ਼ਲ ਖਾਸ ਧਿਆਨ ਰੱਖਿਆ ਜਾਂਦਾ ਹੈ। ਉਹਨਾਂ ਨੂੰ ਪ੍ਰੋਪਰ ਖਾਣਾ ਵਗੈਰਾ, ਉਹਨਾਂ ਦੇ ਰਿਲੇਟਿਵ ਨੂੰ ਵੀ ਨਾਲ ਖਾਣਾ ਦਿੱਤਾ ਜਾਂਦਾ ਹੈ ਅਤੇ ਪ੍ਰੋਪਰ ਰੂਮ ਵਗੈਰਾ ਵਧੀਆ ਦਿੱਤੇ ਜਾਂਦੇ ਨੇ। ਇੱਕ ਵਾਰ ਆ ਕੇ ਸਾਡੇ ਹਸਪੀਟਲ ਨੂੰ ਜ਼ਰੂਰ ਵਿਜ਼ਿਟ ਕਰੋ ਤੇ ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ।
ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਣਾ ਚਾਹਾਂਗੀ, ਜੇ ਮਰੀਜ਼ ਸਾਡੇ ਹਸਪੀਟਲ ਵਿੱਚ ਦਾਖਲ ਹੁੰਦਾ ਹੈ, ਸਾਡੀ ਐਂਬੂਲੈਂਸ ਸਰਵਿਸ ਅਵੇਲੇਬਲ ਨੇ ਉਹਨਾਂ ਲਈ, ਉਹਨਾਂ ਨੂੰ ਘਰ ਤੱਕ ਛੱਡ ਕੇ ਆਉਂਦੀਆਂ ਨੇ। ਜੇ ਕਿਸੇ ਭਰਾ ਨੂੰ ਐਮਰਜੈਂਸੀ ਜਾਂ ਭੈਣ ਨੂੰ ਐਮਰਜੈਂਸੀ ਪੈਂਦੀ ਹੈ ਤਾਂ ਸਾਡਾ ਜਿਵੇਂ ਕਿ ਤੁਹਾਨੂੰ ਨੰਬਰ ਦਿੱਤਾ ਗਿਆ, ਉਸ ਨੰਬਰ ਤੇ ਕਾਲ ਕਰ ਦੇਣ ਤੇ ਐਂਬੂਲੈਂਸ ਸਰਵਿਸ ਤੁਹਾਨੂੰ ਐਮਰਜੈਂਸੀ ਸੇਵਾਵਾਂ ਲਈ ਮਿਲ ਸਕਦੀ ਹੈ।
ਜਿਵੇਂ ਤੁਸੀਂ ਇੱਕ ਰੈਫਰ ਬਾਰੇ ਦੱਸਿਆ ਸੀਗਾ, ਜਿਵੇਂ ਐਮਰਜੈਂਸੀ ਸੇਵਾਵਾਂ ਹੁੰਦੀਆਂ ਤਾਂ ਉਹਨਾਂ ਲਈ ਰੈਫਰ ਲੈਣ ਦੀ ਜ਼ਰੂਰਤ ਹੈ ਜਾਂ ਮਤਲਬ ਸ਼ਾਮ ਨੂੰ ਜਿਵੇਂ ਹੋ ਜਾਂਦਾ ਆਪਣਾ ECHS ਜਾਂ MH ਬੰਦ ਹੋ ਜਾਂਦਾ, ਫਿਰ ਰੈਫਰ ਲੈ ਕੇ ਸਿੱਧੇ ਆ ਜਾਣ?
ਹਾਂਜੀ ਦੇਖੋ ਸਰ, ਦੇਖੋ ਸਰ, ਜਿਵੇਂ ਕੋਈ ਵੀ ਐਮਰਜੈਂਸੀ ਆ ਗਈ, ਕੋਈ ਹਾਰਟ ਸੰਬੰਧੀ ਬਿਮਾਰੀ ਆ ਗਈ, ਕੋਈ ਹਾਰਟ ਦੀ ਦਿਲ ਦੀ ਪ੍ਰੋਬਲਮ ਆ ਗਈ, ਉਸ ਵਿੱਚ ਕੋਈ ਵੀ ਰੈਫਰੈਂਸ ਲੈਣ ਦੀ ਲੋੜ ਨਹੀਂ ਹੁੰਦੀ। ਅਗਰ ਕੋਈ ਵੀ ਮਰੀਜ਼ ਹੈ, ਉਸ ਦੀ ਉਮਰ 70 ਸਾਲ ਤੋਂ ਜ਼ਿਆਦਾ ਹੈ, ਤਾਂ ਉਸ ਨੂੰ ਵੀ ਮਿਲਟਰੀ ਹਸਪੀਟਲ ਜਾ ਕੇ ਰੈਫਰਲ ਲੈਣ ਦੀ ਲੋੜ ਨਹੀਂ ਹੈ। ਉਹ ਸਿੱਧਾ ਆਪਣੇ ਹਸਪੀਟਲ ਆ ਸਕਦਾ ਹੈ ਤੇ ਸਿੱਧਾ ਪ੍ਰੋਪਰ ਆਪਣਾ ਇਲਾਜ ਹੈ ਸ਼ੁਰੂ ਕਰਵਾ ਸਕਦੇ ਹਨ।
ਯਾਨੀ ਤੁਹਾਡਾ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ 70 ਸਾਲਾਂ ਤੋਂ ਉੱਪਰ ਹੈ, ਉਹ ਛੋਟੀ ਮੋਟੀ ਬਿਮਾਰੀ ਲਈ ਵੀ ਰੈਫਰ ਦੀ ਜ਼ਰੂਰਤ ਨਹੀਂ ਹੈ?
ਜ਼ਰੂਰਤ ਨਹੀਂ ਹੈ ਜੀ, ਕਿਸੇ ਵੀ ਤਰ੍ਹਾਂ ਆ ਸਕਦਾ ਹੈ।
ਤੇ ਜਿਹੜੇ 70 ਸਾਲਾਂ ਤੋਂ ਥੱਲੇ ਆ, ਉਹ ਐਮਰਜੈਂਸੀ ਵਿਦਆਊਟ ਰੈਫਰ ਆ ਸਕਦੇ ਆ?
ਜੀ ਸਰ, ਔਰ ਸਾਡੇ ਹਸਪੀਟਲ ਵਿੱਚ ਇੱਕ ਅਸੀਂ ਸੇਵਾਵਾਂ ਅਲੱਗ ਤੋਂ ਸ਼ੁਰੂ ਕੀਤੀ ਹੋਈ ਹੈ, ਜੋ ਕਿ ਸਾਡੇ ਹਸਪਤਾਲ ਦੀ ਇੱਕ ਐਂਬੂਲੈਂਸ ਹੈ। ਉਸ ਵਿੱਚ ਅਸੀਂ ਮਰੀਜ਼ ਨੂੰ ਖੁਦ ਲੈ ਕੇ ਅਤੇ ਛੱਡ ਕੇ ਆਉਣ ਦਾ ਵੀ ਸਾਡੇ ਕੋਲੇ ਪ੍ਰਬੰਧ ਹੈ।
ਉਹ ਕਿੰਨਾ ਕਿੰਨਾ ਨੂੰ ਲੈ ਕੇ ਆਉਣੇ, ਕਿੰਨਾ ਕਿੰਨਾ ਨੂੰ ਛੱਡ ਕੇ ਆਉਣੇ?
ਕੋਈ ਵੀ ਪੇਸ਼ੈਂਟ ਹੋਵੇ ਜੀ, ਕੋਈ ਵੀ ਐਮਰਜੈਂਸੀ ਸੇਵਾਵਾ ਹੈ, ਕਿਸੇ ਕੋਲੇ ਸਾਧਨ ਲਿਆਉਣ ਲਈ, ਮਰੀਜ਼ ਦਾਖਲ ਕਰਨ ਲਈ ਸਾਧਨ ਨਹੀਂ ਹੈ, ਤਾਂ ਉਹ ਸਾਨੂੰ ਕਾਲ ਕਰ ਸਕਦਾ ਹੈ। ਅਸੀਂ ਨਾਲ ਦੀ ਨਾਲ ਐਂਬੂਲੈਂਸ ਪ੍ਰੋਵਾਈਡ ਕਰਵਾਵਾਂਗੇ ਉਸ ਨੂੰ।
ਘਰ
ਨੰਬਰ ਇੱਕ ਵਾਰੀ ਫੇਰ ਬੋਲ ਦਿਓ।
9216417000। ਘਰ ਛੱਡਣ ਤੱਕ ਸਾਰੇ ਮਰੀਜ਼ਾਂ ਲਈ ਇਹ ਸਰਵਿਸ ਐਂਬੂਲੈਂਸ। ਜੇ ਕਿਸੇ ਭੈਣ ਤੇ ਭਰਾ ਨੂੰ ਐਮਰਜੈਂਸੀ ਪੈਂਦੀ ਐਂਬੂਲੈਂਸ ਸੇਵਾਵਾਂ ਦੀ, ਤਾਂ ਉਹ ਸਾਨੂੰ ਕਾਲ ਕਰ ਸਕਦਾ।